ਗੁਰੂ ਨਾਨਕ ਪਾਤਸ਼ਾਹ ਨੇ ਇੱਕ ਸਾਡੇ ਲਈ ਬੜਾ ਕਲੀਅਰ ਕੀਤਾ ਹੋਇਆ, ਗਿਆਨ ਵਿਹੂਣਾ ਗਾਵੈ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਇਹ ਪਾਵਨ ਸ਼ਬਦ 1245 ਅੰਗ ਉੱਤੇ ਆ। ਇਹਦੇ ਵਿੱਚ ਸਾਨੂੰ ਸਾਡੇ ਬਾਰੇ ਦੱਸਿਆ ਹੋਇਆ ਵੀ ਜੇ ਤੂੰ ਰਾਗੀ, ਢਾਡੀ, ਪ੍ਰਚਾਰਕ ਜਾਂ ਆਪਣੇ ਆਪ ਨੂੰ ਧਰਮੀ ਅਖਵਾਉਣਾ ਹੈ, ਗ੍ਰੰਥੀ ਸਿੰਘ, ਬਾਬਾ ਕੁਝ ਵੀ ਅਖਵਾਉਣਾ, ਜਿੰਨੀਆਂ ਕੈਟਾਗਰੀਆਂ ਸਾਡੇ ਵਿੱਚ ਹੈ, ਜਥੇਦਾਰ ਅਖਵਾਉਣਾ, ਚਾਹੇ ਤੂੰ ਪ੍ਰਧਾਨ ਅਖਵਾਉਣਾ, ਕੋਈ ਵੀ ਆਪਣੇ ਆਪ ਦੇ ਨਾਂ ਨਾਲ ਤੂੰ ਬੋਰਡ ਲਾਉਣਾ, ਤਾਂ ਆਹ ਸ਼ਬਦ ਸਾਨੂੰ ਜ਼ਰੂਰ ਪੜ੍ਹ ਲੈਣਾ ਚਾਹੀਦਾ ਵੀ ਗੁਰੂ ਨਾਨਕ ਪਾਤਸ਼ਾਹ ਸਾਨੂੰ ਦੱਸਣਾ ਕੀ ਚਾਹ ਰਹੇ ਆ, ਸਮਝਾਉਣਾ ਕੀ ਚਾਹ ਰਹੇ। ਗਿਆਨ ਵਿਹੂਣਾ ਗਾਵੈ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਭੁੱਖ ਹੁੰਦੇ ਲੋੜ। ਹੁਣ ਭੁੱਖ ਕਿਸੇ ਨੂੰ ਕੁਰਸੀ ਦੀ ਭੁੱਖ ਹੈ, ਕਿਸੇ ਨੂੰ ਸਿਰਫ ਚੌਧਰ ਦੀ, ਜੀ ਹਜ਼ੂਰੀ ਦੀ ਭੁੱਖ ਹੈ, ਕਿਸੇ ਨੂੰ ਪੈਸੇ ਦੀ ਭੁੱਖ ਹੈ, ਕਿਸੇ ਨੂੰ ਅਹੁਦਿਆਂ ਦੀ ਭੁੱਖ ਆ। ਭੁੱਖਾਂ ਤਰ੍ਹਾਂ ਤਰ੍ਹਾਂ ਦੀਆਂ। ਹੁਣ ਮਸੀਤ ਇਕੱਲੇ ਉਹਨਾਂ ਦੀ ਗੱਲ ਥੋੜ੍ਹਾ, ਇਹ ਸਾਡੇ ਲਈ ਵੀ ਆ। ਹੁਣ ਇਹਦੇ ਲਈ ਕੋਈ ਬੰਦਾ ਆਪਣੇ ਆਪ ਨੂੰ ਗੀਤ ਕਾਹਦੇ ਗਾਉਂਦਾ? ਕੋਈ ਪੰਥ ਦੇ ਗਾ ਰਿਹਾ, ਕੋਈ ਆਪਣੇ ਗੁਰਦੁਆਰਿਆਂ ਦੇ ਗੀਤ ਗਾ ਰਿਹਾ, ਕੋਈ ਮੰਦਰਾਂ ਦੇ ਗਾ ਰਿਹਾ। ਗਾ ਰਹੇ ਨੇ ਸਾਰੇ, ਪਰ ਕਾਹਦੇ ਲਈ ਗਾ ਰਹੇ ਨੇ? ਭੁੱਖੇ ਮੁੱਲਾਂ। ਅੱਜ ਮੈਂ ਵੀ ਗਾ ਰਿਹਾ। ਕਾਹਦੇ ਲਈ ਅਸੀਂ ਗਾ ਰਹੇ ਹਾਂ? ਆਪਣੇ ਲਈ ਨਹੀਂ, ਦੂਸਰਿਆਂ ਲਈ, ਤਾਂ ਕਿ ਸਾਨੂੰ ਪਤਾ ਲੱਗ ਜੇ ਅੱਜ ਸਾਡੀ ਹਾਲਤ ਹੋਣ ਦਾ ਕਾਰਨ ਮੇਨ ਇਹੀ ਆ, ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਉਦੋਂ ਵੀ ਸਾਡੇ ਇਸ ਧਰਤੀ ਉੱਤੇ ਵਸਦੇ ਧਾਰਮਿਕ ਆਗੂਆਂ ਨੂੰ ਇਹ ਗੱਲਾਂ ਸਮਝਾਈਆਂ ਵੀ ਤੁਸੀਂ ਧਰਮ ਦੇ ਨਾਂ 'ਤੇ ਧੰਦਾ ਕਰਨ ਵਾਲੇ ਧਰਮੀ ਨਹੀਂ। ਉਹ ਕਿਸੇ ਵੀ ਫੀਲਡ 'ਚ, ਕਿਸੇ ਵੀ ਕੌਮ 'ਚ, ਕਿਸੇ ਵੀ ਮਜ਼ਹਬ ਵਿੱਚ ਨੇ, ਕੋਈ ਵੀ ਕੈਟਾਗਰੀ ਵਿੱਚ ਨੇ, ਕਿਤੇ ਵੀ ਧਰਤੀ 'ਤੇ ਵਸਦੇ ਨੇ, ਕਿਉਂਕਿ ਗੁਰਬਾਣੀ ਦਾ ਉਪਦੇਸ਼ ਕਿਸੇ ਇੱਕ ਵਿਸ਼ੇਸ਼ ਫਿਰਕੇ ਲਈ ਨਹੀਂ ਹੈ। ਕਲੀਅਰ ਕੀਤਾ ਗੁਰੂ ਸਾਹਿਬ ਨੇ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌਵਰਨ, ਚਾਰੇ ਵਰਨਾਂ ਦੇ ਲੋਕਾਂ ਨੂੰ ਸਮਝਾਉਣਾ ਹੈ ਗੁਰੂ ਸਾਹਿਬ ਤੇ ਦੱਸੀਆਂ ਗੱਲਾਂ ਖਰੀਆਂ ਵੀ ਭਾਈ ਤੁਸੀਂ ਭੁੱਖੇ ਮਰਦੇ, ਕੋਈ ਪੰਡਤ ਬਣ ਜਾਂਦਾ, ਕੋਈ ਗ੍ਰੰਥੀ ਬਣ ਜਾਂਦਾ, ਕੋਈ ਕਾਜੀ ਬਣ ਜਾਂਦਾ। ਹੁਣ ਸਾਹਿਬਜ਼ਾਦਿਆਂ ਨੂੰ ਫਤਵੇ ਕਿਹਨਾਂ ਨੇ ਸੁਣਾਏ ਆ?
ਧਾਰਮਿਕ ਲੋਕਾਂ ਨੇ ਧਰਮ ਦੇ ਆਸਰੇ ਵਿੱਚ ਕਿਉਂ ਸੁਣਾਏ ਆ? ਜਿਹੜਾ ਰਾਜਨੀਤਿਕ ਲੀਡਰ ਬਚਦਾ ਰਹੇ, ਲੋਕਾਂ ਦੇ ਸਾਹਮਣੇ ਰਾਜਨੀਤਿਕ ਆਗੂ ਆਪ ਲੁਕ ਜਾਂਦਾ, ਮੂਹਰੇ ਧਾਰਮਿਕ ਬੰਦੇ ਨੂੰ ਕਰ ਲੈਂਦਾ। ਇਸੇ ਤਰ੍ਹਾਂ ਸਾਡੇ ਨਾਲ ਹੋ ਰਿਹਾ ਬਹੁਤ ਲੰਬੇ ਸਮੇਂ ਤੋਂ, ਤਕਰੀਬਨ ਮੰਨ ਕੇ ਚੱਲੀਏ 100 ਸਾਲ ਤੋਂ ਵੀ ਜ਼ਿਆਦਾ। ਸਾਡੇ ਵਾਲਿਆਂ ਨੇ ਵੀ ਕੀ ਕੀਤਾ, ਮੂਹਰੇ ਜਥੇਦਾਰ ਲਾ ਲਿਆ। ਕਰਤੂਤਾਂ ਆਪ ਮਾੜੀਆਂ ਕਰਨੀਆਂ, ਗਲਤ ਕੰਮ ਆਪ ਕਰਨੇ ਆ, ਸਾਰਾ ਕੁਝ ਉਲਟ ਕਰਕੇ ਮੂਹਰੇ ਜਥੇਦਾਰ ਕਰ ਦੇਣਾ। ਅੱਜ ਵੀ ਹੋ ਰਿਹਾ। ਸਾਡੇ ਜਥੇਦਾਰਾਂ ਦਾ ਅੱਜ ਦਾ ਜਿਹੜਾ ਰੋਲ ਆ, ਇਮਾਨਦਾਰੀ ਨਾਲ ਜੇ ਬੰਦਾ ਦੱਸੇ, ਉਹ ਕਾਜੀ ਤੋਂ, ਵਜੀਦ ਖਾਂ ਦੇ ਕਾਜੀ ਤੋਂ ਵੱਧ ਨਹੀਂ ਹੈ। ਜੇ ਉਦੋਂ ਨਹੀਂ ਹਾਂ ਚਿਣਵਾ ਰਿਹਾ ਉਹ ਤੋਂ ਆਰਡਰ ਦਵਾ ਕੇ, ਤੇ ਅੱਜ ਵੀ ਤਾਂ ਸਾਡੇ ਗੋਲੀਆਂ ਵੱਜੀਆਂ ਨੇ, ਅੱਜ ਵੀ ਮਾਰੇ ਜਾ ਰਹੇ ਨੇ। ਬਰੀ ਕੌਣ ਕਰ ਰਿਹਾ? ਜਥੇਦਾਰ ਕਿਸੇ ਨੂੰ ਮਾਫ, ਗੋਲੀਆਂ ਕਰਨ ਵਾਲਿਆਂ ਨੂੰ ਮਾਫ। ਦੁਰਵਰਤੋਂ ਨੂੰ ਰੋਕਣ ਦਾ ਗੁਰੂ ਨਾਨਕ ਇਸ ਧਰਤੀ ਤੇ ਆਇਆ। ਅੱਜ ਅਸੀਂ ਗੁਰੂ ਨਾਨਕ ਦੇ ਪੈਰੋਕਾਰ ਹੀ, ਗੁਰੂ ਨਾਨਕ ਦੇ ਸਿੱਖ ਅਖਵਾਉਣ ਵਾਲੇ, ਪੰਥ ਦਾ ਬੋਰਡ ਲਾਉਣ ਵਾਲੇ, ਪੰਥ ਦੇ ਗੀਤ ਗਾਉਣ ਵਾਲੇ ਲੋਕ, ਅਸੀਂ ਗੁਰੂ ਨਾਨਕ ਦੇ ਉਲਟ ਆ। ਸਾਡਾ ਸਿੱਖੀ ਪੰਥ ਨੂੰ ਕਿਸੇ ਤੋਂ ਕੋਈ ਖਤਰਾ ਨਹੀਂ। ਕਿੰਨਾ ਤੋਂ ਖਤਰਾ? ਬਹਿਰੂਪੀਆਂ ਤੋਂ, ਜਿਨ੍ਹਾਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਹ 1245 ਅੰਗ ਉੱਤੇ ਕਲੀਅਰ ਕੀਤਾ। ਗਿਆਨ ਵਿਹੂਣਾ, ਵਿਹੂਣਾ ਹੁੰਦਾ ਹੀਣਾ, ਗਿਆਨ ਪਤਾ ਨਹੀਂ ਹੈ, ਗੁਰਮਤਿ ਬਾਰੇ ਸੋਝੀ ਨਹੀਂ ਹੈ, ਬਾਣੀ ਪੜ੍ਹਨ ਨਹੀਂ ਜਾਣਦਾ, ਪੰਥਕ ਆਗੂ ਆ, ਪ੍ਰਧਾਨ ਸਾਹਿਬ ਨੇ, ਪੈਸੇ ਦੇ ਜ਼ੋਰ ਨਾਲ ਬਣੇ ਆਗੂ, ਉਹ ਲੈ ਡੁੱਬਣਗੇ। ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਆ, ਅੰਧਾ ਆਗੂ ਜੇ ਥੀਐ ਸਭ ਸਾਥ ਮਹਾਵੈ। ਇਹੀ ਸਾਡੇ ਨਾਲ ਹੋਇਆ, ਪੰਜਾਬ ਨਾਲ ਹੋਇਆ, ਸਾਡੇ ਲੋਕਾਂ ਨਾਲ ਹੋਇਆ, ਪੰਥ ਨਾਲ ਹੋਇਆ। ਕਿਉਂ ਹੋਇਆ? ਆਗੂ ਗਿਆਨ ਵਿਹੂਣੇ ਨੇ। ਜਥੇਦਾਰੋ, ਬਾਬੇ ਨਾਨਕ ਦਾ ਜੇ ਹਿੰਮਤ ਮੈਸੇਜ ਫੜ ਖੜ ਕੇ ਫਸੀਲ ਤੋਂ ਦੱਸੋ ਸਾਡੇ ਆਗੂਆਂ ਨੂੰ ਵੀ ਗੁਰੂ ਨਾਨਕ ਬਾਬਾ ਸਾਡੇ ਪੰਥ ਦਾ ਆਗੂ ਆਹ ਗੱਲਾਂ ਕਰਦਾ, ਆਹ ਦੱਸਦਾ। ਉਹ ਭਾਂਡੇ ਮਾਂਜ ਕੇ ਇਕੱਲਾ ਡਰਾਮਾ ਕਰਕੇ ਗੁਰੂ ਨਾਨਕ ਆਗੂ ਨਹੀਂ ਬਣਿਆ। ਆਹ ਕਹਿਣਾ ਰਾਜੇ ਸ਼ੀਂਹ ਮੁਕੱਦਮ ਕੁੱਤੇ। ਕਿਵੇਂ ਲੱਗੀ ਗੱਲ ਇਹ ਕਮੈਂਟ ਕਰਕੇ ਵੀ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ, ਤਾਂ ਕਿ ਸਾਡੇ ਵਿਦਵਾਨਾਂ ਦਾ, ਆਗੂਆਂ ਦਾ, ਸਾਡੇ ਜਥੇਦਾਰਾਂ ਨੂੰ ਥੋੜ੍ਹਾ ਜਿਹਾ ਧਿਆਨ ਆਵੇ, ਪੰਥ ਦੇ ਬੋਰਡ ਲਾਉਣ ਵਾਲਿਆਂ ਨੂੰ ਅਕਲ ਆਵੇ, ਪੰਜਾਬ ਦਾ ਲੋਕਾਂ ਦਾ ਸਰਬੱਤ ਦਾ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।